ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਨਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਾ ਨਾਮ ਮਲਕੀਤ ਸਿੰਘ ਆ, ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਆਪਾਂ ਵੀਡੀਓ ਲੱਗੇ ਅਪਲੋਡ ਕਰਨ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਉਸ ਤੋਂ ਵੱਡੀ ਦੋਸਤੋ ਆਫਰ ਦੋਵਾਂ ਗਾਵਾਂ ਦੇ ਮਗਰ ਵੱਛੀ। ਜਿਹੜੀ ਸਕਰੀਨ ਤੇ ਸਾਹਮਣੇ ਗਾਂ ਵੇਖ ਰਹੇ ਜੇ ਦੋਸਤੋ, ਪਹਿਲਾ ਸੂਆ ਸੂਈ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਆਪਾਂ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੀ ਦੋਸਤੋ ਆਹ ਗਾਂ ਹੁਣ ਤੁਸੀਂ ਸਕਰੀਨ ਤੇ ਵੇਖਣ ਦੇ, ਇਹ ਗਾਂ ਦੋਸਤੋ ਦੂਜਾ ਸੂਆ ਸੂਈ ਹੈ। ਬੱਚਾ ਇਹਨੇ ਵੀ ਦੋਸਤੋ ਵੱਛੀ ਨੂੰ ਜਨਮ ਦਿੱਤਾ ਵਾ। ਸੋ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਆਪਣਾ ਐਡਰੈਸ ਜੀ ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਤੇ ਫੋਨ ਨੰਬਰ ਆਪਣਾ ਇਕਾਨਵੇਂ ਚਾਰ ਛਿਆਨਵੇਂ ਤਿਹੱਤਰ ਤਿੰਨ ਸੌ ਇੱਕ, ਨਾਮ ਮੇਰਾ ਮਲਕੀਤ ਸਿੰਘ ਜੀ।
ਠੀਕ ਹੈ ਜੀ। ਅੱਛਾ ਵੀਰ, ਆਪਣੇ ਕੋਲ ਅੱਜ ਦੋ ਗਾਵਾਂ, ਦੋਵੇਂ ਸੱਜਰ ਸੂਈਆਂ, ਬੱਚੇ ਵੀ ਦੋਵਾਂ ਦੇ ਮਗਰ ਵੱਛੀ, ਮਤਲਬ ਜਾਣੀ ਕਿ ਦੋ ਨਾਲ ਦੋ ਚਾਰ ਹੋ ਗਈ।
ਦੋ ਗਾਵਾਂ, ਹਾਂਜੀ ਵੀਰ, ਸਭ ਦੋਵੇਂ ਸੱਜਰ ਸਿੰਘ, ਦੋਵਾਂ ਦੇ ਬੱਚੀਆਂ ਜੀ ਪਿਓਰ। ਚਾਰ ਜੀ ਹੈ ਵੀ ਪਿਓਰ ਬੱਚੀਆਂ ਵੀ ਤੇ ਗਾਵਾਂ ਪੂਰੀ ਬਰੀਡ ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ ਵੀਰ, ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ।
ਕਰ ਲਓ ਜੀ।
ਕਿੰਨਵਾਂ ਸੂਆ ਸੂਈ?
ਇਹ ਦੂਜੇ ਸੂਏ ਸੂਈ ਜੀ ਪਿਓਰ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਆ ਪੰਜ ਛੇ ਦਿਨ ਹੋ ਗਏ ਨੂੰ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਹੁਣ ਬੌਲਾ ਜਾਂ ਗਿੱਲੀ ਦੁੱਧ ਗਿੱਲੀ ਕਿੰਨਾ ਮੌਕੇ ਦਾ ਪਿਆ?
ਹੁਣ ਇਹਦੇ ਥੱਲੇ ਵੀਰ ਜੀ ਉੱਨੀ ਲੀਟਰ ਤੋਂ ਆ ਉੱਪਰ ਹੀ ਹੋਊਗਾ, ਪਲੱਸ ਹੋਊਗਾ।
ਉੱਨੀ ਤੋਂ ਪਲੱਸ ਹੋਊ। ਠੀਕ ਹੈ ਜੀ।
ਹਾਂਜੀ, ਚਾਰ ਟਾਈਮ ਕਰੇ ਚਲਵਾਈ ਆਪਣੀ, ਪਹਿਲੀ ਚਵਾਈ ਛੱਡ ਕੇ ਮਗਰਲੀਆਂ ਦੋ ਚਵਾਈਆਂ ਗਿਣੀਆਂ ਆਪਣੀ।
ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੇ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਿਹੜਾ ਗਾਂ ਨੇ ਆਰਡਰ ਤਿਆਰ ਕੀਤਾ, ਬਾ ਕਮਾਲ ਆਰਡਰ ਤਿਆਰ ਕੀਤਾ, ਤੁਸੀਂ ਕਰ ਸਕਦੇ ਹੋ ਚੈੱਕ ਵੀਡੀਓ ਦੇ ਵਿੱਚ। ਕੱਦ ਦੇ ਹਿਸਾਬ ਨਾਲ ਦੋਸਤੋ ਗਾਂ ਨੇ ਜਿੰਨਾ ਕੱਦ ਆ ਓਨਾ ਹੀ ਦੋਸਤੋ ਆਰਡਰ ਗਾਂ ਨੇ ਤਿਆਰ ਕੀਤਾ। ਕਰਮਾਂ ਵਾਲੀ ਨੇ ਸੋਹਣਾ ਆਰਡਰ ਤਿਆਰ ਕੀਤਾ ਜੀ। ਕਰੋ ਚੈੱਕ। ਜਿਹੜੀ ਥਣਾਂ ਦੀ ਦੋਸਤੋ ਕੁਆਲਿਟੀ ਹੈ, ਹੱਥੀਂ ਚੁਆਈ ਮੁੱਠੀ ਨਾਲ ਥਣ ਬਹੁਤ ਵਧੀਆ। ਇਸੇ ਵੀਰ ਨੇ ਮਸ਼ੀਨ ਤੇ ਚੁਆਈ ਕਰੇ ਤਾਂ ਵੀ ਹੋ ਸਕਦੀ ਹੈ। ਮਿਲਕ ਵੈਨ ਦੋਸਤੋ ਪੈਪ ਹੀ ਲੱਗੀ ਇਹਨੂੰ। ਤੇ ਬੱਚਾ ਦੋਸਤੋ ਉਦੋਂ ਵੀ ਵੱਧ ਪੂਰੀ ਫੁੱਲ ਬਰੀਡ 'ਚ ਵੱਛੀ ਹੈ। ਆ ਲਓ ਜੀ, ਕਰੋ ਚੈੱਕ। ਗਾਂ ਦੀ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ। ਸੂਈ ਦੋਸਤੋ ਦੂਜਾ ਸੂਆ ਤੇ ਚਾਰ ਪੰਜ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਉੱਨੀ ਤੋਂ ਪਲੱਸ ਹੁਣ ਬੋਲਾ ਕਿਲੋ ਜਾਂ ਦੁੱਧ ਕਿਲੋ ਚਵਾਈ ਕਰਨ ਡਈ ਹੈ। ਤੋੜ ਕੇ ਦਿਖਾਈਏ ਵੀਰ, ਖੋਲੀਏ ਕਰੀ। ਸੂ ਕੇ ਦੋਸਤੋ ਪਸ਼ੂ ਲੱਪੇ ਦੇ ਵਿੱਚ ਥੋੜਾ ਜਿਹਾ ਜ਼ਰੂਰ ਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਵਾ ਜਦੋਂ ਪਸ਼ੂ ਤਾਜ਼ਾ ਸੂੰਦਾ ਵਾ, ਇੱਕ ਦੂਜੇ ਥਾਂ ਜਦੋਂ ਪਸ਼ੂ ਆਉਂਦਾ ਵਾ ਤੇ ਵੈਸੇ ਵੀ ਥੋੜਾ ਜਿਹਾ ਓਪਰਾ ਕਰ ਜਾਂਦਾ ਕਈ ਵਾਰੀ। ਬਾਕੀ ਦੋਸਤੋ ਇਹ ਸਮੁੰਦਰ ਆ ਕਰਮਾਂ ਵਾਲੀਆਂ, ਜਿਹਦੇ ਘਰ ਜਿਹਨੂੰ ਵਾਰ ਆ ਜਾਏ ਉਹ ਤਾਂ ਦੋਸਤੋ ਲਹਿਰਾਂ ਬਹਿਰਾਂ ਕਰਾ ਦਿੰਦੀਆਂ ਕਰਮਾਂ ਵਾਲੀਆਂ। ਆਹ ਲਓ ਜੀ, ਕਰੋ ਚੈੱਕ। ਦੋਸਤੋ ਆਰਡਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਾ ਕਮਾਲ ਲੱਗਾ ਤਾਂ। ਚਵਾਈ ਦਾ ਟਾਈਮ ਦੋਸਤੋ ਬਿਲਕੁਲ ਹੋਇਆ ਵਾ, ਸ਼ਾਮਾਂ ਦਾ ਟਾਈਮ ਹੈ, ਵੀਡੀਓ ਬਣਾਉਣ ਦਾ ਕੋਈ ਛੇ ਸਾਢੇ ਪੰਜ ਦਾ ਟਾਈਮ ਹੈ।
ਲੈ ਵੀਰ ਮੋੜ। ਦਰਮਿਆਨਾ ਕੱਦ ਆ ਦੋਸਤੋ ਗਾਂ ਦਾ, ਬੱਚੇ ਦਾ ਕਰਦੀ ਹੈ ਜ਼ਿਆਦਾ ਥੋੜ੍ਹਾ ਜਿਹਾ। ਬਾਕੀ ਦੋਸਤੋ ਜਿਹੜਾ ਗਾਂ ਦਾ ਪ੍ਰਿੰਟ ਹੈ ਤੁਸੀਂ ਕਰ ਸਕਦੇ ਹੋ ਚੈੱਕ, ਸ਼ਾਈਨਿੰਗ ਬਹੁਤ ਜ਼ਿਆਦਾ ਹੈ। ਜੇ ਦੋਸਤੋ ਕਰਮਾਂ ਵਾਲੀ ਇਹ ਵੀਰ ਦੇ ਫਾਰਮ ਤੇ ਇੱਕ ਦੋ ਦਿਨ ਠਹਿਰ ਗਈ ਤੇ ਇਹਦੀ ਆਪਾਂ ਲਾਈਵ ਚਵਾਈ ਵੀ ਕਰਾ ਦਾਂਗੇ ਵੀਰਾਂ ਨੂੰ।
ਬਾਕੀ ਇਹ ਕਰਮਾਂ ਵਾਲੀ ਬਿਲਕੁਲ ਠੰਡੀ ਸੀਲ ਆ, ਜਿੱਥੇ ਮਰਜ਼ੀ ਬਹਿ ਜਾਏ, ਇਹਨੇ ਵੀ ਇਹਨੇ ਲੱਤ ਮਾਰਨੀ ਉਹ ਕਰਨਾ, ਜਿੱਦਾਂ ਮਰਜ਼ੀ ਬਹਿ ਜਾਓ।
ਲਓ ਜੀ ਦੋਸਤੋ, ਪੂਰੀ ਸੀਲ ਸਲੱਗ ਹੈ ਜੀ। ਜਿਹੜੀ ਦੋਸਤੋ ਬਰੀਡ ਹੁੰਦੀ ਹੈ, ਬਰੀਡ ਦੋਸਤੋ ਪੂਰੀ ਸੀਲ ਸਲੱਗ ਹੁੰਦੀ ਹੈ ਜੀ।
ਹਾਂਜੀ, ਲਓ ਏਦਾਂ ਥਣ ਬਹੁਤ ਵਧੀਆ ਹੱਥਾਂ 'ਚ ਆਉਣ ਵਾਲੇ।
ਲਓ ਹਾਂਜੀ ਹਾਂਜੀ ਦੋਸਤੋ, ਇੰਨੇ ਕੀ ਪਸਮਾਂ ਦੇ ਹੱਥ ਲਾਉਣ ਦੇ ਨਾਲ ਇਹ ਪਸਮਾਂ ਚ ਆ ਜਾਂਦੀਆਂ ਇਹ ਕਰਮਾਂ ਵਾਲੀਆਂ ਵਿਚਾਰੀਆਂ। ਮੁੱਲ ਪੁੱਛਦੇ ਆ ਵੀਰ ਤੋਂ, ਕੀ ਮੁੱਲ ਕਰਦਾ ਵੀਰ? ਹਾਂਜੀ ਬਾਈ ਜੀ, ਕੀ ਮੁੱਲ?
ਹਾਂਜੀ ਵੀਰ ਜੀ, ਇਹਦਾ ਮੁੱਲ ਨਾਰਮਲ ਹੀ ਆਪਣਾ ਪੈਂਹਠ ਹਜ਼ਾਰ ਰੁਪਈਆ ਵਾ।
ਅੱਛਾ ਜੀ, ਮਾਨਤਾਨ ਹੋਊਗਾ।
ਹਾਂਜੀ, ਹੋ ਜਾਊਗਾ ਜੀ।
ਠੀਕ ਹੈ ਜੀ,
ਹਾਂਜੀ, ਵੀਹ ਤੋਂ ਬਾਹਰ ਜਾਊਗੀ ਦੁੱਧ ਦਾ।
ਠੀਕ ਹੈ ਜੀ,
ਘਰ ਵਾਲਿਆ ਦੱਸਿਆ ਬਾਈ ਲੀਟਰ ਤੱਕ ਇਹਦੀ ਕੋਸ਼ਿਸ਼ ਜੀ।
ਠੀਕ ਹੈ ਜੀ। ਐਨੂੰ ਜੁਮਰਾ ਘੱਟਾ ਪਾਉਂਦੀ। ਦੋਸਤੋ ਪੈਂਹਠ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਤੁਹਾਨੂੰ ਪਤਾ ਹੀ ਇਹੋ ਜਿਹੀਆਂ ਕਰਮਾਂ ਵਾਲੀਆਂ ਗਾਵਾਂ ਦੇ ਮੁੱਲ ਜਿਹੜੇ ਹੁੰਦੇ ਆ ਜ਼ਿਆਦਾ ਲੋਕ ਮੰਗਦੇ ਆ ਕਈ ਵੀਰ। ਤੇ ਬਾਕੀ ਦੋਸਤੋ ਵੀਰ ਨੇ ਮੁੱਲ ਜਿਹੜਾ ਕੀਤਾ ਨਾਰਮਲ ਕੀਤਾ, ਅੱਜ ਦਾ ਮੁੱਲ ਦੋਸਤੋ ਪੈਂਹਠ ਹਜ਼ਾਰ ਆ। ਜੇ ਦੋ ਚਾਰ ਦਿਨ ਵੀਰ ਦੇ ਫਾਰਮ ਤੇ ਰਹਿੰਦੀ ਤੇ ਫਿਰ ਦੋਸਤੋ ਆਪਾਂ ਦੁਬਾਰਾ ਜਿਹੜੀ ਵੀਡੀਓ ਅਪਲੋਡ ਕਰਾਂਗੇ, ਜਿਹੜੀ ਚਵਾਈ ਕਰਾਵਾਂਗੇ, ਉਦੋਂ ਮੁੱਲ ਫਿਰ ਉਦੋਂ ਦਾ ਹੋਊ। ਇਸ ਤੋਂ ਅੱਗੇ ਦੋ ਨੰਬਰ ਤੇ ਜਿਹੜੀ ਗਾਂ ਵੀ, ਇਹਦੀ ਡਿਟੇਲ ਕੀ ਹੈ ਜੀ?
ਇਹ ਵੀਰ ਜੀ ਪਰਸੋਂ ਦੀ ਸੂਈ ਆ।
ਅੱਛਾ ਜੀ, ਸੂਆ ਕਿੰਨਾ ਸੂਈ?
ਆ ਪਹਿਲਾ ਸੂਆ ਵਾ ਹਜੇ, ਵੱਛੀ ਤੇ ਭਲਾ ਭੁਲਾ ਉਦਾਂ ਹੀ ਆ, ਵੇਖੋ ਲਓ ਭਲਾ ਉਦਾਂ ਹੀ ਆ ਜੀ।
ਹਾਂਜੀ ਹਾਂਜੀ ਦੋਸਤੋ, ਪਹਿਲਾਂ ਗਾਂ ਨੂੰ ਤੁਹਾਨੂੰ ਪਤਾ ਵੀ ਭਲਾ ਆਮ ਆ ਜਾਂਦੀਆਂ ਵਾ, ਪਹਿਲਾ ਸੂਆ ਦੂਜਾ ਸੂਆ ਭਲਾ ਚ ਆ ਜਾਂਦੀ ਹੈ ਪਿੱਛੋਂ।
ਹਾਂ, ਮਗਰ ਬਹਾਨੇ ਤੇ ਥੋੜੀ ਜਿਹੀ ਭਾਲਿਆ, ਬਾਕੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ।
ਹਾਂਜੀ ਹਾਂਜੀ ਬੈਕ ਸਾਈਡ ਤੇ ਦੋਸਤੋ ਤੁਹਾਨੂੰ ਹਵਾਨਾ ਵਿਖਾ ਦਿੰਦਾ, ਪੂਰੀ ਨਿੱਗਰ ਤੇ ਠੋਸ ਹਵਾਨੇ ਦੀ ਦੋਸਤੋ ਮਾਲਕ ਆ। ਤੇ ਬੱਚਾ ਜਿਹੜਾ ਦਿੱਤਾ ਦੋਸਤੋ ਇਹਨੇ ਵੱਛੀ ਦਿੱਤੀ ਹੈ, ਨਾੜੂ ਗਿੱਲਾ ਨਾਲ ਇਹਦੀ ਵੱਛੀ ਦੇ।
ਆ ਵੇਖੋ ਨਾੜੂ,
ਤੁਹਾਨੂੰ ਮੈਂ ਕਰਾ ਦੇਣਾ ਚੈੱਕ ਬੱਚਾ ਵੀ ਤਾਂ। ਆ ਲਓ ਜੀ, ਲਓ ਦੋਸਤੋ ਨਾੜੂ ਤੁਸੀਂ ਲਮਕਦਾ ਵੇਖ ਸਕਦੇ ਜੇ ਬੱਚੀ ਦੇ ਨਾਲ ਆ ਗਈ।
ਆ ਨਾੜੂ ਆ ਨਾਲ ਹੀ ਆ ਜੀ। ਲਓ ਹਜੇ ਗਿੱਲਾ ਹੀ ਆ ਜੀ। ਆ ਵੇਖ ਲਓ,
ਹਾਂਜੀ ਹਾਂਜੀ ਠੀਕ ਹੈ ਜੀ। ਅੱਛਾ ਵੀਰ ਜੀ, ਇਹਦੇ ਥੱਲੇ ਹੁਣ ਬੋਲਾ ਕਿੰਨਾ ਤਿਆਰ ਹੈ?
ਇਹਦੇ ਥੱਲੇ ਜੀ ਬੋਲਾ ਬਾਰਾਂ ਤੇਰਾਂ ਲੀਟਰ ਆ।
ਬਾਰਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਇਹਨੇ ਕੀਤੀ ਹੈ।
ਹਾਂਜੀ, ਸਟਾਰਟਿੰਗ ਕਰਨ ਦੀ।
ਉਮੀਦ ਆਪਾਂ ਕਿੰਨੀ ਕੁ ਕਰ ਸਕਦੇ ਹਾਂ?
ਇਹ ਜਾਊ ਅਠਾਰਾਂ ਉੱਨੀ ਵੀਹ ਤੇ ਜਾਊ। ਕਿੱਡੀ ਗਾਂ ਵੇਖੋ ਹੈਡ, ਮੇਰੇ ਜਿੱਡੀ ਤੇ ਗਾਂ ਵਾ, ਭਾਵੇਂ ਲਾਗੇ ਖਲੋ ਜੀ ਆ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ।
ਲਓ ਵੇਖੋ ਹੈਡ।
ਲਓ ਜੀ ਦੋਸਤੋ, ਕਰ ਲਓ ਚੈੱਕ, ਵੀਰ ਦੇ ਐ ਮੋਢਿਆਂ ਦੇ ਬਰਾਬਰ ਆਉਂਦੀ ਹੈ।
ਹਾਂਜੀ,
ਕਿਸੇ ਵੀਰ ਨੇ ਜਿਹਨੇ ਸਾਂਭੀ ਆ, ਬਹੁਤ ਸ਼ੌਂਕ ਦੇ ਨਾਲ ਸਾਂਭੀ ਆ, ਕਿਉਂਕਿ ਇਹੋ ਜਿਹੇ ਪਸ਼ੂ ਜਦੋਂ ਸਾਹਮਣੇ ਹੁੰਦੇ ਤੇ ਬੜਾ ਦੋਸਤੋ ਮਤਲਬ ਮਹਿੰਗਾਈ ਦੇ ਹਿਸਾਬ ਨਾਲ ਬਹੁਤ ਮਹਿੰਗੀ।
ਬਾਕੀ ਹਵਾਨੇ ਦੀ ਵੇਖੋ ਕਿੱਡੀ ਸਫਾਈ ਆ, ਲਾਲ ਹਵਾਨਾ ਇਹਦਾ ਵੇਖੋ,
ਹਾਂਜੀ, ਪਸ਼ੂ ਦੋਸਤੋ ਸਾਂਭਣਾ ਬਹੁਤ ਔਖਾ ਹੁੰਦਾ ਇਹੋ ਜਿਹਾ, ਤੁਹਾਨੂੰ ਪਤਾ ਵੀ ਫੀਡ ਪਾਉਣੀ, ਹਰ ਇੱਕ ਚੀਜ਼, ਪੱਠਾ ਚਾਰਾ ਹਰ ਇੱਕ ਮਹਿੰਗਾ।
ਵੇਖੋ ਹਵਾਨੇ ਦੀ ਸਫਾਈ। ਬਾਕੀ ਕੋਈ ਨਹੀਂ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਇਹਦੇ ਵਜੇ ਪਹਿਲਣ ਇਹ ਨਾ ਕੋਈ ਮਾਰੂਗੀ ਛਾਲ,
ਲਓ ਜੀ ਦੋਸਤੋ, ਪੂਰੀ ਸੀਲ ਲੱਗ ਗਿਆ ਜੀ, ਕਰੋ ਚੈੱਕ, ਐਨ ਮਸਤ ਖਲੋਗੀ ਜੀ ਪੂਰੀ।
ਜਿੱਦਾਂ ਮਰਜ਼ੀ। ਲਾਲ ਹਵਾਨਾ ਵੇਖੋ।
ਠੀਕ ਹੈ ਵੀਰ ਜੀ, ਤੋਰੀ ਇਹਨੂੰ। ਤੀਜਾ ਦਿਨ ਦੱਸਿਆ ਜਾਊਗਾ ਸੂਈ?
ਹਾਂ, ਤੀਜਾ ਦਿਨ ਹੋ ਗਿਆ।
ਤੀਜਾ ਦਿਨ ਦੋਸਤੋ ਸੂਈ ਨੂੰ ਹੈਗਾ ਤਾਂ ਬਾਰਾਂ ਲੀਟਰ ਤੋਂ ਬੋੜੇ ਤੋਂ ਕਰਮਾਈ ਦੀ ਜਿਹੜੀ ਸਟਾਰਟਿੰਗ ਇਹਨੇ ਕਰਤੀ ਹੈ। ਅੱਛਾ ਵੀਰ, ਚਵਾਈ ਇਹਦੀ ਕਿੱਦਾਂ, ਭੂਰ ਛੱਟਾ ਕੋਈ?
ਬਿਲਕੁਲ ਆ, ਕੋਈ ਭੂਰ ਨਹੀਂ, ਉਂਗਲ ਜਿੱਡੀ ਮੋਟੀ ਧਾਰ ਆ।
ਠੀਕ ਹੈ ਜੀ, ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗ ਦੀ ਲੋਹਾ ਗਾਂ ਦੀ ਥਣਾਂ ਦੀ। ਤੇ ਆਹ ਕੱਦ ਕਾਠ ਦੋਸਤੋ ਤੇ ਜਿਹੜਾ ਆਰਡਰ ਹੈ ਵੇਖੋ ਦੋਸਤੋ, ਭਲਵਾਨਾਂ ਵਾਲੀ ਚਾਲ ਹੈ ਇਹਦੀ।
ਅਜੇ ਦੋਸਤੋ ਨੂੰ ਜਿਵੇਂ ਜਿਵੇਂ ਚਵਾਈਆਂ ਹੋ ਗਈਆਂ ਲੱਗੀਆਂ, ਇਹਨੇ ਦੋਸਤੋ ਜਿਹੜਾ ਆਰਡਰ ਹੋਰ ਤਿਆਰ ਕਰ ਲੈਣਾ। ਅੱਛਾ ਵੀਰ, ਬੋਲੋ ਚ ਖਾਲੀ ਹੋ ਗਈ?
ਹਾਂ, ਖਾਲੀ ਕਰਦੀ ਅੱਜ ਕੀਤੀ।
ਠੀਕ ਹੈ, ਠੀਕ ਹੈ, ਠੀਕ ਹੈ। ਆ ਦੋਸਤੋ ਕਰੋ ਚੈੱਕ ਇਹਦੀ ਤੋਰ ਕਰਮਾਈ ਦੀ। ਐਦਾਂ ਦੋਸਤੋ ਭਲਵਾਨ ਜਦੋਂ ਰੇਡ ਪਾਉਣ ਜਾਂਦੇ ਤੇ ਐਦਾਂ ਤੁਰਦੇ ਆ। ਤੇ ਇਦਾਂ ਦੀ ਦੋਸਤੋ ਦੀ ਚਾਲ ਆ, ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ weight, ਪੂਰੀ ਜੰਮੀ ਪਲੀ ਰਾਜੀ ਹੈ ਦੋਸਤੋ।
ਬਰੀਡ ਵੇਖੋ ਤੁਸੀਂ ਇਹਦੀ ਬੜਾ
ਆ ਲਓ ਜੀ, ਮੈਂ ਤੁਹਾਨੂੰ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰਾਉਣਾ, ਕਰੋ ਚੈੱਕ ਜੀ, ਪੂਰੀ ਫੁੱਲ ਬਰੀਡ ਹੈ।
ਵੇਖੋ, ਨਿੱਕੇ ਨਿੱਕੇ ਕੰਨ, ਬਿਲਕੁਲ ਬੱਚੀ। ਹਜੇ ਕਿਉਂ ਸੱਜਰ ਸੂਈ ਕਰਕੇ ਨਵਾਈ ਨਹੀਂ ਮੈਂ, ਇਹ ਨਵਾ ਦੀ ਹੋਰ ਚਮਕਾ ਜੇ ਵੀ ਚਲੋ।
ਹਾਂਜੀ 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 ਕਿਉਂਕਿ ਜਦੋਂ ਪਸ਼ੂ ਸੱਜਰ ਹੁੰਦਾ ਫਿਰ ਇੱਕ ਦੋ ਦਿਨ ਨਹੀਂ ਨਹਾਉਣਾ ਚਾਹੀਦਾ।
ਹਾਂਜੀ,
ਲੈ ਜਾਓ ਵੀਰ ਜੀ ਬੰਦ। ਬਾਕੀ ਦੋਸਤੋ ਸੋਹਣੀ ਆ, ਸ਼ਿੰਗਾਰ ਆ ਘਰ ਦਾ।
ਠੀਕ ਹੈ। ਹੋਰ ਧੋਂਦੀ ਤਾਂ ਉਹਨੇ ਝਾਂਜਰਾਂ ਫੁਲਕਾਰੀਆਂ ਪਾ ਦੇਣੀਆਂ ਤੇ।
ਠੀਕ ਠੀਕ ਹੈ।
ਹਾਂਜੀ,
ਉਹ ਤੇ ਵੀਰ ਜਿੰਨੀ ਇਹਨਾਂ ਦੀ ਸ਼ੌਕੀਨੀ ਕਰ ਲਓ ਉਨਾ ਹੀ ਚਲੋ ਇਹ ਕਰਮਾਂ ਵਾਲੇ ਦੇ, ਇਹ ਕਿਤੇ ਮੂੰਹ ਥੋੜੀ ਮੰਗਦੀਆਂ ਕਰਮਾਂ ਯਾਰ।
ਆਹੋ ਸ਼ਕੀਨੀ ਕਰਦੇ ਨੇ ਕਿਸੇ ਵੀਰ ਤੋਂ ਹੋਰ ਧੋਂਦੀ ਤੇ ਅਗਲੇ ਨੇ। ਹਾਂਜੀ, ਆ ਇਹਨਾਂ ਵਿਚਾਰੀਆਂ ਨੇ ਕੀ ਆਖਣਾ, ਇਹਦੇ ਜਿੰਨਾ ਇਹਨਾਂ ਦਾ ਕਰਾਂਗੇ ਉਹਨਾਂ ਦੇ ਜਾਣਾ ਨਾ।
ਹਾਂਜੀ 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 ਇਹ ਤੇ ਗੱਲ ਹੈਗੀ। ਬਾਕੀ ਦੋਸਤੋ ਆਰਡਰ ਤੁਸੀਂ ਜਿਹੜਾ ਚੈੱਕ ਕਰ ਸਕਦੇ ਜੇ, ਲਾਜਵਾਬ ਲੱਗਾ ਆਰਡਰ। ਥਣਾ ਥੁਣਾ ਦੀ ਕੁਆਲਿਟੀ ਬਹੁਤ ਵਧੀਆ ਵਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਵੀਰ ਕਹਿੰਦਾ ਵੀ ਆਪਾਂ ਚੋਈ ਹੈ ਇੱਕ ਦੋ ਟਾਈਮ।
ਹਾਂਜੀ,
ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਇਆ।
ਪੰਜਾਹ ਹਜ਼ਾਰ ਰੁਪਏ।
ਹਾਂਜੀ, ਮਾਨ ਕਰ ਦਾਂਗੇ ਦੋ ਹਜ਼ਾਰ ਰੁਪਇਆ।
ਕਿੰਨਾ ਕੁ ਮਾਨ ਹੋ ਸਕਦਾ? ਅੜਤਾਲੀ ਹਜ਼ਾਰ।
ਹਾਂਜੀ,
ਲਓ ਜੀ ਦੋਸਤੋ, ਪਹਿਲਾ ਸੂਆ ਵੱਛੀ ਸੂਈ ਤੇ ਦਸ ਬਾਰਾਂ ਬਾਰਾਂ ਲੀਟਰ ਤੋਂ ਸਟਾਰਟਿੰਗ, ਬਾਰਾਂ ਲੀਟਰ ਤੋਂ ਸਟਾਰਟਿੰਗ ਦੋਸਤੋ, ਮੁੱਲ ਅੜਤਾਲੀ ਹਜ਼ਾਰ ਰੁਪਈਆ ਨਾਰਮਲ ਰੇਟ ਦੋਸਤੋ।
ਹੋਰ ਵੀ ਕਰਦਾ ਮਾਨ। ਹਾਂ, ਬਾਰਾਂ ਤੋਂ, ਹਾਂ ਤੇਰਾਂ ਤੇਰਾਂ ਤੇ ਚੱਲਣ ਦਾ ਬਈ।
ਇਹ ਦੋਸਤੋ ਮੇਲਾ ਪਲੋ ਪਲੀ ਦਾ ਹੁੰਦਾ ਜੀ, ਕਿਉਂਕਿ ਇਹੋ ਜਿਹੇ ਪਸ਼ੂ ਜਿਹੜੇ ਹੁੰਦੇ ਆ ਮਿੰਟੋ ਮਿੰਟੀ ਵਿਕ ਜਾਂਦੇ ਆ ਵੀਡੀਓ 'ਚ ਕਈ ਵਾਰ। ਬਾਕੀ ਦੋਸਤੋ ਬਰੀਡ ਤੇ ਕੱਦ ਕਾਠ ਤੇ ਮਿਲਕ ਚਾਰੇ ਤਿੰਨੇ ਚੀਜ਼ਾਂ ਦੋਸਤੋ ਬਰਾਬਰ, ਤੇ ਬੱਚਾ ਵੀ ਦੋਸਤੋ ਵੱਛੀ ਹੈ, ਜੇ ਕੋਈ ਵੀਰ ਚੰਗੀ ਸਾਂਭ ਲੈ ਜਾਊਗਾ। ਇਹ ਦੋਸਤੋ ਵੱਛੀ ਵੀ ਜਿਹੜੀ ਆ ਮਤਲਬ ਮੇਰੇ ਹਿਸਾਬ ਨਾਲ ਡੇਢ ਕੁ ਦੋ ਸਾਲ ਦੇ ਵਿੱਚ ਬੱਚਾ ਨਾਲ ਤਿਆਰ ਹੋ ਜਾਂਦਾ। ਕਰ ਲਓ ਚੈੱਕ ਦੋਸਤੋ, ਵੱਛੀ ਵੀ ਪੂਰੀ ਫੁੱਲ ਬਰੀਡ ਹੈ, ਕਿਸੇ ਵੀਰ ਨੇ ਚੰਗਾ ਸੀਮਨ ਭਰਾਇਆ। ਇਸ ਤੋਂ ਅੱਗੇ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਗਾਂ ਵਿਖਾਈ ਹੈ, ਬੱਚਾ ਇਹਦੇ ਮਗਰ ਦੋਸਤੋ ਵੱਛੀ ਚੰਗੀ ਸੋਹਣੀ ਹੈ। ਦੁੱਧ ਇਹਦੇ ਥੱਲੇ ਹੁਣ ਉੱਨੀ ਤੋਂ ਪਲੱਸ ਹੈ ਵੀਰ ਕਹਿੰਦਾ ਚੱਲਦਾ। ਅੱਛਾ ਇਹਦਾ ਵੀਰ ਮੁੱਲ ਆਪਾਂ ਪੈਂਹਠ ਹਜ਼ਾਰ ਰੁਪਏ ਕੀਤਾ, ਪੈਂਹਠ ਹਜ਼ਾਰ ਰੁਪਇਆ ਦੋਸਤੋ ਮੁੱਲ ਇਹਦਾ ਵੀਰ ਨੇ ਕੀਤਾ।
ਹਾਂਜੀ ਹਾਂਜੀ
ਨਾਰਮਲ ਦੀ ਰੇਟ ਹੈ ਦੋਸਤੋ ਦੋਵਾਂ ਗਾਵਾਂ ਦੇ। ਐਡਰੈਸ ਇੱਕ ਵਾਰੀ ਇਹਦਾ ਮੈਂ ਫੇਰ ਬੋਲ ਦਿੰਦਾ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੱਥੂ ਚੱਕ ਪਿੰਡ ਦੋਸਤੋ ਜਦੋਂ ਆਪਾਂ ਤਰਨਤਾਰਨ ਤੋਂ ਪੱਟੀ ਤੋਂ ਤਰਨਤਾਰਨ ਜਾਂਦੇ ਹਾਂ ਤੇ ਪੱਟੀ ਤੋਂ ਅੱਠ ਕਿਲੋਮੀਟਰ ਆਉਂਦਾ ਰਸਤੇ ਦੇ ਵਿੱਚ, ਮੇਨ ਹਾਈਵੇ ਤੇ ਕੈਰੋਂ ਦੇ ਲਾਗੇ ਬਿਲਕੁਲ ਲੌਕਾ ਪਿੰਡ ਨਾਲ ਨੱਥੂ ਚੱਕ ਪਿੰਡ ਸਾਰੇ ਇਕੱਠੇ ਹੈ। ਫੋਨ ਨੰਬਰ ਵੀਰ ਜੀ ਇੱਕ ਆਪਣਾ ਫੇਰ ਬੋਲ ਦਿਓ।
ਵੀਰ ਜੀ, ਫੋਨ ਨੰਬਰ ਆਪਣਾ ਇਕਾਨਵੇਂ ਚਾਰ ਛਿਆਨਵੇਂ ਤਿਹੱਤਰ ਤਿੰਨ ਸੌ ਇੱਕ।
ਠੀਕ ਹੈ ਜੀ ਦੋਸਤੋ, ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਬਹੁਤ ਵੀਡੀਓ ਅਪਲੋਡ ਕੀਤੀਆਂ, ਪਰ ਅੱਜ ਜਿਹੜੇ ਵੀਰ ਲਿਆਇਆ ਦੋ ਨਗੀਨੇ ਖਰੀਦ ਕੇ ਲਿਆਇਆ। ਸੋ ਵੀਰਾਂ ਨੂੰ ਬੇਨਤੀ ਕਰਦਾ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਈ ਜਾਣਕਾਰੀ ਜਿਹੜੀਆਂ ਹੁੰਦੀਆਂ ਐਂਡ ਦੇ ਵਿੱਚ ਦੱਸੀਆਂ ਜਾਂਦੀਆਂ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।